ਅੱਜ ਦੀ ਵੀਡੀਓ ਹੈਗੀ ਆ ਜੀ ਫਿਰੋਜ਼ਪੁਰ ਸ਼ਹਿਰ ਤੋਂ, ਤੇ ਅੱਜ ਤੁਹਾਨੂੰ ਦੋ ਮੱਝਾਂ ਦਿਖਾ ਦੇਣੀਆਂ ਜੀ, ਦੋਵੇਂ ਵਿਕਾਊ ਨੇ। ਤੇ ਹੋਰ ਤੁਸੀਂ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕਿ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ 9710700095। ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਮੇਰੇ ਵੀਰ Facebook page ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ, ਉਹਦਾ ਜਿਹੜਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆ ਦੇਖ ਸਕਦੇ ਹੋ ਤੁਸੀਂ ਮੱਝ ਜਿਹੜੀ ਬਹੁਤ ਵਧੀਆ, ਤੇ ਇਹ ਦੋ ਮੱਝਾਂ ਵਿਕਾਊ ਨੇ ਜੀ। ਤੇ ਦੋ ਮੱਝਾਂ ਦੀ ਡਿਟੇਲ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਲਾਂਗੇ ਤੇ ਸਾਂਝੀ ਤੁਹਾਡੇ ਨਾਲ ਕਰ ਦਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਤੇ ਇਹਦਾ ਤੁਸੀਂ ਦੇਖੋ ਪਿੱਠ ਪੁੜਾ। ਇਹ ਮੱਝ ਇਹ ਕਿੱਦਣ ਦੀ ਆਈ ਯਾਰ? ਕੱਲ੍ਹ ਹੀ ਆਈ, ਤਾਂ ਹੀ ਡਰਦੀ ਥੋੜੀ ਜਿਹੀ, ਥੋੜਾ ਜਿਹਾ ਡਰ ਜਿਹਾ ਰੱਖਦੀ ਆ। ਥਣ ਥੁਣ ਦੇਖੋ ਜਿਹੜਾ ਤੁਸੀਂ, ਬਹੁਤ ਸੋਹਣਾ ਲੱਗਾ ਆ। ਤੇ ਚਵਾਈ ਦਾ ਜੇ ਟਾਈਮ ਪਿਆ ਜਿਹੜਾ ਪੂਰਾ ਅਡਰ ਭਰ ਜਾਣਾ, ਤਿਆਰ ਕਰ ਜਾਣਾ। ਆ ਦੇਖੋ ਜੀ ਮੂੰਹ ਮੱਥਾ ਤੁਸੀਂ, ਤੇ ਦਰਮਿਆਨੇ ਕੱਦ ਦੀ ਆ ਜੀ। ਆਈਂ ਬਾਈ ਕੋਲੇ ਮਾੜਾ ਜਿਹਾ। ਬੱਚਾ ਓਏ ਵਿਖਾ ਦਿੰਨੇ ਉਹ ਵੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਜੀ।
ਕੁਲਵੰਤ ਸਿੰਘ।
ਐਡਰੈਸ ਆਪਣਾ ਇੱਥੇ ਕੀ ਹੈ ਨੇੜੇ?
ਮੱਲਾਂ ਰੋਡ, RSD college.
ਠੀਕ ਹੈ ਜੀ।
ਹਾਂਜੀ।
ਤੇ ਇਹ ਮੱਝ ਦੀ ਕੀ ਡਿਟੇਲ ਆ ਜੀ?
ਪਹਿਲੇ ਸੂਏ ਦਿੱਤਾ ਨੇ 11-12 ਕਿਲੋ ਦੁੱਧ।
ਠੀਕ ਆ ਜੀ।
ਐਤਕੀਂ 15 ਤੱਕ ਪਹੁੰਚ ਜਾਏਗੀ।
15 ਤੱਕ ਪਹੁੰਚ ਜਾਏਗੀ।
ਝੋਟੀ ਆ।
ਕਿੰਨਵਾਂ ਸੂਆ?
ਦੂਸਰਾ, ਦੂਸਰਾ।
ਦੂਜਾ ਸੂਆ।
ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਬੋਲਾ ਤਿਆਰ ਹੈ?
ਐ ਤਾਂ 10 ਕਿਲੋ ਦਾ ਬੋਲਾ।
ਥਣ ਥੁਣ ਚਵਾਈ ਕਿਵੇਂ ਆ?
ਚਵਾਈ ਓਕੇ।
ਸਾਰੇ ਸਭ ਥਣ ਬਰਾਬਰ?
ਬਰਾਬਰ ਬਰਾਬਰ, ਛਿੱਟਾ ਭੋਰ ਕੁਛ ਨਹੀਂ ਹੈਗਾ।
ਠੀਕ ਆ ਜੀ। ਬਾਕੀ ਤੁਸੀਂ ਪਹੁੰਚ ਕੇ ਪਾਸ ਕਰਕੇ ਆਪਦੀ ਖਰੀਦਣੀ ਆ ਜੀ। ਤੇ ਤੋਰ ਕੇ ਤੁਹਾਨੂੰ ਦਿਖਾ ਦੇਣਾ। ਇਹ ਤੋਰੋਗੇ ਮਾੜੀ ਜੀ ਨੂੰ? ਤੋਰ ਕਰ, ਤੋਰ ਕੇ ਤੁਹਾਨੂੰ ਦਿਖਾ ਦੇਣੀ ਆ। ਆ ਦੇਖ ਸਕਦੇ ਹੋ ਤੁਸੀਂ ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਆ। ਥੋੜਾ ਥੋੜਾ ਡਰਦੀ ਆ ਯਾਰ। ਅੰਦਰ ਨਹੀਂ ਲੈ ਜੀ, ਉਧਰ ਨੂੰ ਬੱਚੇ ਕੋਲੇ ਜਾਊਗੀ ਭੱਜ ਕੇ। ਆ ਦੇਖੋ ਜੀ, ਕਰੋ ਤੋਰ ਚੈੱਕ, ਬਹੁਤ ਸੋਹਣੀ ਆ। ਲੈ ਜਾਓ, ਅੱਗੋਂ ਮੋੜ ਲਿਆ। ਥਣ ਜਿਹੜਾ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ। ਤੇ ਆ ਇਹਦਾ ਬੱਚਾ ਜੀ ਕੱਟਾ, ਕੱਟਾ ਮਗਰ ਕੱਟਾ ਇਹਦਾ। ਨਾੜਵਾ ਦੇਖੋ ਤੁਸੀਂ, ਬਿਲਕੁਲ ਤਾਜ਼ੀ ਸੂਈ ਆ। ਬੰਨ੍ਹ ਦੇ ਬਈ, ਬੰਨ੍ਹ ਦੇ। ਤੇ ਮੋਬਾਈਲ ਨੰਬਰ ਚੱਲੂਗਾ ਸਕਰੀਨ ਤੇ, ਉਹਦੇ ਤੇ ਗੱਲਬਾਤ ਤੁਸੀਂ ਕਰ ਲਿਓ। ਤੇ ਕੋਈ ਵੀ ਪਸ਼ੂ ਜਿਹੜਾ ਤੁਸੀਂ ਖਰੀਦਣਾ, ਆਪਦਾ ਪਹੁੰਚ ਕੇ ਜਾਂਚ ਪੜਤਾਲ ਆਪਦੀ ਕਰਕੇ ਇਹਨੂੰ ਪਰਖ ਕੇ ਖਰੀਦਣਾ। ਵੀਡੀਓ ਦੇ ਵਿੱਚ ਆਪਾਂ ਸਿਰਫ ਤੁਹਾਨੂੰ ਪਸ਼ੂ ਦਿਖਾ ਸਕਦੇ ਹਾਂ ਤੇ ਬਾਕੀ ਕੰਮ ਤੁਹਾਡਾ ਆਪਦਾ ਜੀ, ਇਹਨੂੰ ਪਾਸ ਕਰਨਾ। ਤੇ ਦੂਸਰੀ ਮੱਝ ਆ ਜੀ, ਇਹਦੀ ਵੀ ਆਪਾਂ ਡਿਟੇਲ ਲੈ ਲੈਂਦੇ ਆ। ਚੰਗੀ ਬਣਦੀ ਆਉਂਦੀ ਹੈ। ਇਹ ਤਾਂ ਸੂਣ ਵਾਲੀ ਆ?
ਆਹ ਸੂਣ ਵਾਲੀ ਆ।
ਇਹ ਸੂਣ ਵਾਲੀ ਆ ਜੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਆਹ 10 ਦਿਨ ਲੈ ਜਾਏਗੀ ਜੀ।
10 ਦਿਨ ਲੈ ਜਾਏਗੀ?
ਹਾਂਜੀ, ਹਾਂਜੀ।
ਠੀਕ ਆ। ਕਿਵੇਂ ਕਿ ਘਰੋਂ ਆਈ ਹੈ?
ਪਲੱਸ ਤਾਂ ਹੀ।
ਕਰ ਜੇਗੀ?
ਹਾਂ ਹਾਂ।
ਤੇ ਥਣ ਥੁਣ ਕਿਵੇਂ?
ਥਣ ਓਕੇ ਆ।
ਪੂਰੇ ਓਕੇ ਆ?
ਹਾਂ ਹਾਂ।
ਤੇ ਇਹ ਡਰਦੀ ਆ, ਖੋਲ ਕੇ ਤਾਂ ਰਹਿਣ ਦੀ ਫਿਰ ਵਿਖਾਉਣ ਨੂੰ।
ਮਾੜੀ ਅੱਜ ਹੀ ਆਈ ਨਾ, ਡਰਦੀ ਫਿਰ।
ਅਜੇ ਹੁਣ ਹੀ ਆਈ ਏ, ਅੱਜ ਹੀ ਆਈ ਅਜੇ। ਤੇ ਬਾਕੀ ਬਾਈ ਦਾ ਮੋਬਾਈਲ ਨੰਬਰ ਲੈ ਲੈਂਦੇ ਆ, ਸਕਰੀਨ ਤੇ ਚੱਲੂਗਾ, ਉਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਲਓ। ਇਹਨੂੰ ਮਾੜੀ ਇੱਧਰ ਨੂੰ ਬੱਝੀ ਨਹੀਂ ਤੋਰਦੇ ਮਾੜੀ ਜੀ। ਆਹ ਦੇਖੋ ਜੀ ਅਡਰ ਕੁਆਲਿਟੀ, ਥਣ ਥੁਣ ਜਿਹੜਾ ਬਹੁਤ ਸੋਹਣਾ ਲੱਗਿਆ। ਤੇ ਬਾਕੀ ਤੁਸੀਂ ਫੋਨ ਨੰਬਰ ਤੁਹਾਨੂੰ ਮਿਲ ਜਾਂਦਾ ਜੀ, ਉਹ 'ਤੇ ਕਰ ਲਿਓ ਗੱਲਬਾਤ। ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
86948।
ਹਾਂਜੀ।
07812।
ਹੋਰ ਹੈਗਾ ਨੰਬਰ ਕੋਈ?
94652 19535।
ਠੀਕ ਆ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ, ਜਿਹੜੀ ਵੀ ਮੱਝ ਤੁਹਾਡੇ ਫਿੱਟ ਬੈਠਦੀ ਆ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਧੰਨਵਾਦ। ਕਰਿਓ ਲਾਈਕ, ਸ਼ੇਅਰ, ਕਮੈਂਟ।